ਲਓ ਵੀ ਮਿੱਤਰੋ, ਆਹ ਰੀਲ ਦੇ ਵਿੱਚ ਆਪਾਂ ਤੁਹਾਨੂੰ ਚਾਰ ਕਾਰਾਂ ਦਵਾਂਗੇ ਬਹੁਤ ਹੀ ਘੱਟ ਰੇਟ ਦੀਆਂ। ਤੇ ਬਾਈ ਜੀ ਪਹਿਲੀ?
ਇਹ 2005 ਮਾਡਲ ਪੈਟਰੋਲ ਸਵਿਫਟ।
ਪੈਟਰੋਲ ਦੀ ਸਵਿਫਟ ਆ, ਪਾਸਿੰਗ ਹੈ ਦੀ?
ਪਾਸਿੰਗ ਹੈਗੀ ਹੈ 26 ਤੱਕ।
26 ਤੱਕ ਪਾਸਿੰਗ ਆ, ਰੇਟ 80,000 ਬਾਈ?
ਦੇ ਦਾ ਰੇਟ 80,000।
80,000 ਦੀ ਮਿਲ ਜੂ, ਠੀਕ ਆ ਬਾਈ। ਇਦੋਂ ਅੱਗੇ ਡਿਜ਼ਾਇਰ ਆ ਗਈ ਹੈ, ਇਹ ਮਾਡਲ ਬਾਈ ਜੀ?
2014 ਮਾਡਲ, ਡੀਜ਼ਲ ਦੀ ਆ।
BDI।
BDI।
Punjab number ਦੀ ਆ।
ਹਾਂਜੀ।
ਰੇਟ ਇਹਦਾ?
ਇਹਦਾ 3 ਲੱਖ ਦੀ ਦੇ ਦਾਂਗੇ ਵੀਰੇ।
ਲੋਨ?
ਲੋਨ ਹੋ ਸਕਦਾ 3 ਦਾ ਹੋ ਜੇ।
ਠੀਕ ਹੈ ਜੀ।
ਬਾਕੀ ਮੌਕੇ ਦਾ 20-30 ਹਜ਼ਾਰ ਭਰਾ ਕੇ ਦੇ ਦਾਂਗੇ।
ਲਓ ਬਾਈ, 30-40 ਹਜ਼ਾਰ ਰੁਪਏ ਲੈ ਕੇ ਆ ਜਾਓ, ਬਾਕੀ ਤੁਹਾਡਾ ਲੋਨ ਹੋ ਜੂ, ਠੀਕ ਹੈ। ਇਦੋਂ ਅੱਗੇ ਰੇਟਸ ਆ ਗਈ ਬਾਈ ਜੀ। ਮਾਡਲ?
ਇਹ 9 ਮਾਡਲ ਜਿਹਦਾ ਪਾਸਿੰਗ ਕਰਾ ਕੇ ਲੈਣੇ 29 ਤੱਕ ਤਾਂ 1.5 ਲੱਖ ਰੁਪਏ ਚ ਆ।
ਜੀ।
ਜੇ ਬਿਨਾਂ ਪਾਸਿੰਗ ਤੋਂ ਐਂ ਲੈ ਕੇ ਜਾਣੀ ਤਾਂ 1.25।
ਠੀਕ ਹੈ ਜੀ। 1,25,000 ਦੀ। ਤੇ ਇਦੋਂ ਅੱਗੇ ਮਰੂਤੀ ਆ ਗਈ ਹੈ ਬਾਈ, ਠੀਕ ਹੈ।
ਮਰੂਤੀ।
ਜੇ ਕਿਸੇ ਮੇਰੇ ਵੀਰ ਨੇ ਕਾਲੇ ਰੰਗ ਦੀ ਮਰੂਤੀ ਲੈਣੀ ਆ, ਪੂਰੀ ਅਸੈਸਰੀ ਲੱਗੀ ਆ, ਲਾਏ ਲੂਏ ਲੱਗੇ ਹੋਏ, ਠੀਕ ਹੈ। ਟਾਇਰ ਵਧੀਆ ਪਏ ਆ, ਅੰਦਰ amp woofer, touch screen, steering ਵਗੈਰਾ ਓਕੇ ਆ ਜਮਾ, ਸੀਟ ਕਵਰ ਨਵੇਂ ਪਏ ਆ। ਤੇ ਮਾਡਲ ਕਿੰਨਾ ਬਾਈ ਇਹ?
2002 ਮਾਡਲ ਆ, 27 ਤੱਕ ਪਾਸ ਆ।
ਠੀਕ ਹੈ ਜੀ।
ਤੇ ਐਂਪ ਵੂਫਰ ਲੱਗਿਆ, ਲਾਏ LCD ਸਾਰਾ ਕੁਝ ਲੱਗਿਆ।
ਠੀਕ ਹੈ ਜੀ। ਰੇਟ 55,000?
55,000 ਰੁਪਏ ਦੇ।
ਲਓ ਬਈ, ਚੱਕ ਲਓ 55,000 ਚ, ਠੀਕ ਆ। ਨੰਬਰ ਸਕਰੀਨ ਤੇ ਪਾਏ ਵੇ ਆ, ਆਜੋ ਫਿਰ ਜਲਦੀ ਭੰਗੂ ਮੋਟਰ ਗੈਰੇਜ ਤੇ। ਧੰਨਵਾਦ ਜੀ।